ਉਧਰ ਫਿਰੋਜ਼ਪੁਰ ਦੇ ਵਿੱਚ ਵੀ ਕਈ ਸੀਟਾਂ ਤੇ ਨਤੀਜੇ ਆ ਗਏ ਨੇ। ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਲਈ ਬਲਾਕ ਸਮਿਤੀ ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤੇ ਨੇ, ਜਿੱਥੇ ਕਿ 4 ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ। ਘੱਲ ਖੁਰਦ ਬਲਾਕ ਦੇ ਵਿੱਚ ਬਲਾਕ ਸਮਿਤੀ ਦੇ ਰੁਝਾਨ ਆ ਗਏ ਨੇ। ਗਿੱਲ, ਚੰਦਰ ਤੇ ਕੋਟ ਕਰੋੜ ਗੋਤ ਭੋਲੂਵਾਲਾ ਤੋਂ ਆਜ਼ਾਦ ਉਮੀਦਵਾਰ ਜਿੱਤੇ ਨੇ। ਤੁਹਾਨੂੰ ਦੱਸ ਦਈਏ ਕਿ 4 ਥਾਵਾਂ ਤੋਂ ਆਜ਼ਾਦ ਉਮੀਦਵਾਰਾਂ ਦੀ ਜਿੱਤ ਹੋਈ ਹੈ। ਲੋਕਾਂ ਨੇ ਇਹਨਾਂ ਦੇ ਸਿਰ ਤੇ ਜਿੱਤ ਦਾ ਤਾਜ ਸਜਾਇਆ ਹੈ। ਫਿਰੋਜ਼ਪੁਰ ਦੇ ਵਿੱਚ ਕਈ ਸੀਟਾਂ ਤੇ ਨਤੀਜੇ ਆ ਗਏ ਨੇ, ਜਿੱਥੇ ਕਿ ਇਹਨਾਂ ਦੇ ਵੱਲੋਂ ਆਪਣੀ ਖੁਸ਼ੀ ਜ਼ਾਹਿਰ ਕੀਤੀ ਗਈ ਹੈ।
ਕਿਹੜਾ ਇਲੈਕਸ਼ਨ ਤੁਸੀਂ ਲੜ ਰਹੇ ਸੀਗੇ?
ਅਸੀਂ ਆਜ਼ਾਦ ਪਾਰਟੀ ਤੋਂ ਬਲਾਕ ਸੰਮਤੀ ਦਾ ਇਲੈਕਸ਼ਨ ਲੜੇ ਹਾਂ ਜੀ।
ਕਿੰਦੀ ਸਪੋਰਟ ਨਾਲ ਲੜ ਰਹੇ ਸੀ?
ਹਾਂਜੀ, ਸੇਖੋਂ ਵੀਰ ਦੀ। ਹਾਂਜੀ।
ਅੱਛਾ, ਕਿੰਨੀ ਵੋਟਾਂ ਪਈਆਂ ਤੁਹਾਨੂੰ?
ਸਾਨੂੰ 1434 ਪਈਆਂ ਜੀ।
ਅੱਛਾ, ਕਿਹੜਾ ਬਲੋਕ ਕਿਹੜਾ ਹੈਗਾ ਸੀਗਾ?
ਕੱਲ ਭੋਲੂ ਵਾਲਾ ਜ਼ੋਨ ਸੀ ਹਾਂਜੀ।
ਅੱਛਾ, ਤਾਂ ਕਿਵੇਂ ਲੱਗ ਰਿਹਾ ਤੁਸੀਂ ਅੱਜ ਜਿੱਤੇ ਹੈਗੇ ਹੋ?
ਅਸੀਂ ਬਹੁਤ ਖੁਸ਼ ਹਾਂ ਜੀ, ਸਾਨੂੰ ਬਹੁਤ ਪਿਆਰ ਮਿਲਿਆ ਲੋਕਾਂ ਦਾ।
ਕੀ ਵਿਕਾਸ ਕਰਵਾਓਗੇ ਪਿੰਡਾਂ?
ਧੰਨਵਾਦ ਜੀ। ਅਸੀਂ ਪਿੰਡਾਂ ਦਾ ਵਿਕਾਸ ਕਰਾਵਾਂਗੇ, ਜੋ ਸਾਨੂੰ ਭੈਣ ਭਰਾਵਾਂ ਨੇ ਕਿਹਾ ਉਹ ਅਸੀਂ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਕਿਹੜੀ ਸੀਟ ਤੋਂ ਤੁਸੀਂ ਚੋਣ ਲੜੇ, ਕਿਹੜਾ ਜ਼ੋਨ ਹੈਗਾ ਸੀਗਾ, ਕਾਹਦੀ ਸੀਗੀ?
ਜ਼ੋਨ ਸੀਗੀ, ਗਿੱਲ ਜ਼ੋਨ ਸੀਗੀ ਤੇ ਜਿਹੜੀ ਸੀਟ ਜਿੱਤੀ ਅਸੀਂ ਬਲਾਕ ਸੰਮਤੀ ਦੀ ਜਿੱਤੀ।
ਕਿੰਨੇ ਤੇ ਖੜੇ ਸੀਗੇ ਤੁਸੀਂ?
ਹਾਂਜੀ।
ਕਿਹੜੇ ਚੋਣ ਨਿਸ਼ਾਨ ਤੇ ਖੜੇ ਸੀ?
ਚੋਣ ਨਿਸ਼ਾਨ ਸਾਡਾ ਬਲਬ ਸੀ।
ਕਿੰਦੀ ਸਪੋਰਟ ਸੀਗੀ?
ਗੁਰਮੀਤ ਸਿੰਘ।
ਤਾਂ ਕਿੰਨੀ ਵੋਟਾਂ ਤੋਂ ਜਿੱਤੇ ਹੋ?
ਵੋਟਾਂ ਜੀ 885 ਵੋਟਾਂ ਤੇ ਜਿੱਤ ਗਏ।
ਕਿੰਨੀ ਵੋਟ ਪਈ ਤੁਹਾਨੂੰ?
10 ਦੇ ਦੂਰ ਪੁੱਛੋ।
ਇਹ ਅਲੱਗ-ਅਲੱਗ ਹੈ ਜੀ, ਇਹ ਜਿਹੜੀ
ਕਿਵੇਂ ਦੇਖਦੇ ਹੋ, ਕੀ ਵਿਕਾਸ ਕਰਵਾਓਗੇ ਹੁਣ ਆਪਦੇ ਪਿੰਡਾਂ ਦਾ?
ਵਿਕਾਸ ਜੋ ਸਾਡੇ ਐਂਟਰ ਦੇ ਵਿੱਚ ਆਉਂਦਾ ਹੋਇਆ, ਬਲਾਕ ਦੇ ਵਿੱਚੋਂ ਜੋ ਕੰਮ ਹੋਣ ਵਾਲੇ ਉਹ ਕਰਾਵਾਂਗੇ ਲੋਕਾਂ ਦੇ।
ਕੀ ਨਾਮ ਹੈ ਤੁਹਾਡਾ, ਕਿਹੜਾ ਜ਼ੋਨ ਸੀਗਾ?
ਰਾਮਪਾਲ ਸਿੰਘ ਮੇਰਾ ਨਾਂ, ਗਿੱਲ ਜ਼ੋਨ।